ਬਾਗਬਾਨੀ ਮੰਤਰੀ ਮੋਹਿੰਦਰ ਭਗਤ ਦਾ ਕਹਿਣਾ ਹੈ ਕਿ ਫਸਲੀ ਵਿਭਿੰਨਤਾ ਤੇ ਪ੍ਰਸਾਰ ਤੇ ਪੰਜਾਬ ਦੇ ਧਰਤੀ ਹੇਠਲੇ ਪਾਣੀ ਦਾ ਪੱਧਰ ਵਧਾਉਣ ਨੂੰ ਮੁੱਖ ਰੱਖਦੇ ਹੋਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲਗਾਤਾਰ ਕਦਮ ਚੁੱਕੇ, ਜਿਨ੍ਹਾਂ ਦੇ ਵਿੱਚੋਂ ਨਹਿਰੀ ਪਾਣੀ ਦੇ ਲਈ ਕੀਤੇ ਉਪਰਾਲੇ ਵੀ ਸ਼ਾਮਲ ਨੇ ਤੇ ਪੰਜਾਬ ਦੀ ਕਿਸਾਨੀ ਨੂੰ ਕਣਕ ਝੋਨੇ ਦੇ ਫਸਲੀ ਚੱਕਰ ਤੋਂ ਬਾਹਰ ਕੱਢਣ ਤੇ ਵਿਭਿੰਨਤਾ ਅਪਣਾਉਣ ਦੇ ਲਈ ਪ੍ਰੇਰਣਾ ਲਈ ਸੂਬਾ ਸਰਕਾਰ ਨੇ ਆਪਣਾ ਪਿੰਡ ਆਪਣਾ ਬਾਗ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ ਤੇ ਉਮੀਦ ਹੈ ਕਿ ਪੰਚਾਇਤਾਂ ਤੋਂ ਬਾਅਦ ਆਮ ਕਿਸਾਨ ਵੀ ਇਸ ਨੂੰ ਅਪਣਾਉਣਗੇ ਤੇ ਜਿਸ ਤੋਂ ਬਾਅਦ ਪੰਜਾਬ ਨੂੰ ਬਹੁਮੁਖੀ ਲਾਭ ਹਾਸਲ ਹੋਣਗੇ।
ਸਾਥੀਓ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਜਦੋਂ ਦੀ ਸਰਕਾਰ ਬਣੀ ਹੈ, ਉਹਨਾਂ ਦੇ ਮਨ ਦੇ ਵਿੱਚ ਇੱਕ ਸੁਪਨਾ ਸੀ ਕਿ ਪੰਜਾਬ ਦਾ ਜੋ ਪਾਣੀ ਜ਼ਮੀਨ ਦੇ ਵਿੱਚ ਥੱਲੇ ਜਾਈ ਜਾ ਰਿਹਾ ਹੈ, ਉਹਦਾ ਲੈਵਲ ਉੱਪਰ ਚੁੱਕਣ ਵਾਸਤੇ, ਪਾਣੀ ਦੀ ਬਚਤ ਕਰਨ ਵਾਸਤੇ, ਜਿੱਥੇ ਉਹਨਾਂ ਨੇ ਨਹਿਰੀ ਪਾਣੀ ਦਾ ਖੇਤੀ ਵਿੱਚ ਇਸਤੇਮਾਲ ਕਰ ਰਹੇ ਨੇ ਵੱਧ ਤੋਂ ਵੱਧ, ਉਹਦੇ ਨਾਲ ਨਾਲ ਅਗਰ ਅਸੀਂ ਡਿਵਰਸੀਫਿਕੇਸ਼ਨ ਆਫ the agriculture ਕਰਾਂਗੇ, ਸਾਡਾ ਉਹਦੇ ਨਾਲ ਪਾਣੀ ਦੀ ਹੋਰ ਬਚਤ ਹੋਏਗੀ। ਤੇ ਉਹ ਕੇਵਲ ਤਾਂ ਕੇਵਲ ਅਸੀਂ, ਕਿਉਂਕਿ ਝੋਨਾ ਲਗਾਉਣ ਦੇ ਨਾਲ ਪਾਣੀ ਦੀ ਜ਼ਿਆਦਾ ਕੰਜ਼ੰਪਸ਼ਨ ਹੁੰਦੀ ਹੈ, ਅਗਰ ਹਾਰਟੀਕਲਚਰ ਪੰਜਾਬ ਵਿੱਚ ਜਿੰਨਾ ਵੀ ਬਾਗਬਾਨੀ ਦਾ ਇਲਾਕਾ ਵਧੇਗਾ, ਉਹਦੇ ਨਾਲ ਜ਼ਮੀਨ ਨੂੰ ਝੋਨੇ ਤੋਂ ਰਾਹਤ ਮਿਲੇਗੀ। ਸੋ ਇਸ ਕਰਕੇ ਅਸੀਂ ਸੋਚਿਆ ਕਿ ਅਸੀਂ ਹਮੇਸ਼ਾ ਹੀ, ਕਿ ਮੈਂ ਜਦੋਂ ਜੁਆਇਨ ਕੀਤਾ ਇਹਦੇ ਡਿਪਾਰਟਮੈਂਟ ਦੇ ਵਿੱਚ, ਤੇ ਅਸੀਂ ਕਹਿਣਾ ਕਿਸਾਨਾਂ ਨੂੰ ਕਿ ਤੁਸੀਂ ਬਾਗ ਲਗਾਓ, ਤੁਸੀਂ ਡਿਵਰਸੀਫਿਕੇਸ਼ਨ ਕਰੋ, ਪਰ ਮੇਰੇ ਦੇਖਣ 'ਚ ਆਇਆ ਕਿ ਕਿਸਾਨ ਜਿਹੜੇ ਨੇ ਉਹਦੇ ਉੱਪਰ ਜ਼ਿਆਦਾ ਤਿਆਰ ਨਹੀਂ ਸੀ ਹੋ ਰਹੇ, ਨਹੀਂ ਸੀ ਕਰ ਰਹੇ, ਕਿਉਂਕਿ ਜਦੋਂ ਵੀ ਕੋਈ ਕੰਮ ਕਰਨਾ ਹੁੰਦਾ ਹੈ, ਉਹਦਾ ਕੋਈ ਨਾ ਕੋਈ ਇੱਕ ਐਗਜ਼ਾਮਪਲ ਸੈੱਟ ਕਰਨੀ ਪੈਂਦੀ ਹੈ। ਸੋ ਮੇਰੇ ਧਿਆਨ 'ਚ ਆਇਆ ਕਿਉਂ ਨਾ ਜੋ ਪੰਜਾਬ ਸਰਕਾਰ ਦੀ ਜੋ ਜ਼ਮੀਨਾਂ ਹਨ ਪੰਚਾਇਤੀ ਰਾਜ ਦੀਆਂ, ਉਹਦੇ ਵਿੱਚ ਵੀ ਜੋ ਹੈ ਅਗਰ ਕਿਸਾਨਾਂ ਨੂੰ, ਜਿਹੜੇ ਉੱਥੇ ਪੰਚਾਇਤ ਹੈਗੀ, ਉਹਨਾਂ ਨੂੰ ਬੇਨਤੀ ਕੀਤੀ ਜਾਵੇ ਕਿ ਤੁਸੀਂ ਕੁਝ ਹਿੱਸਾ ਆਪਣੀ ਪੰਚਾਇਤ ਦੀ ਜ਼ਮੀਨ ਦਾ ਉੱਥੇ ਬਾਗ ਲਗਾਓ, ਤਾਂ ਕਿ ਜਦੋਂ ਤੁਸੀਂ ਉੱਥੇ ਬਾਗ ਲਗਾਓਗੇ, ਜਦੋਂ 2-3 ਸਾਲਾਂ ਬਾਅਦ ਇਨਕਮ ਹੋਏਗੀ, ਇੱਕ ਤੇ ਪੰਚਾਇਤਾਂ ਦੀ ਇਨਕਮ ਵਧੇਗੀ, ਜਿਹੜੀ ਕਿ ਉਹਨਾਂ ਨੂੰ ਅੱਗੇ ਪਹਿਲੇ ਝੋਨੇ ਤੋਂ ਠੇਕਾ ਘੱਟ ਆਉਂਦਾ ਹੈ, ਉਹਦੇ ਨਾਲ ਪੰਚਾਇਤ ਅਗਰ ਖੁਸ਼ਹਾਲ ਹੋਏਗੀ, ਪੈਸਾ ਜ਼ਿਆਦਾ ਆਏਗਾ ਪੰਚਾਇਤ ਦੇ ਵਿੱਚ, ਉਹਦੀ ਡਿਵੈਲਪਮੈਂਟ ਹੋਏਗੀ, ਕਿਉਂਕਿ ਕਿਸੇ ਵੀ ਪੰਚਾਇਤ ਦੀ ਜੋ ਡਿਵੈਲਪਮੈਂਟ ਹੈ ਉਹਦੇ ਪੈਸੇ ਦੇ ਨਾਲ ਹੀ ਹੋ ਸਕਦੀ ਹੈ। ਸੋ ਇਹ ਆਈਡੀਆ ਲੈ ਕੇ ਅਸੀਂ ਕਿ ਜਿਹਦੇ ਨਾਲ ਨਾਲ ਇੱਕ ਤੇ ਪਿੰਡਾਂ ਦੇ ਵਿੱਚ, ਮੈਡਮ ਨੇ ਬੜੇ ਵਿਸਤਾਰ ਨਾਲ ਪਹਿਲੇ ਦੱਸਿਆ ਹੈਗਾ ਕਿ ਕੋਈ ਜੋ ਪਿੰਡ ਹੁੰਦਾ ਉਹਦੇ 'ਚ ਅਗਰ ਮਹਿਲਾਵਾਂ ਨੂੰ, ਯੂਥ ਨੂੰ ਕੰਮ ਮਿਲੇਗਾ।